ਵਿੱਚ ਅਪਰਾਧੀਆਂ ਖਿਲਾਫ ਪੰਜਾਬ ਪੁਲਿਸ ਲਗਾਤਾਰ ਮੁਸਤੈਦ ਨਜ਼ਰ ਆ ਰਹੀ ਹੈ। ਇਸੇ ਕੜੀ ਵਿੱਚ ਲੁਧਿਆਣਾ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਲੁਧਿਆਣਾ ਪੁਲਿਸ ਨੇ ਲੜਾਈ ਝਗੜੇ ਵਿੱਚ ਲੋੜੀਂਦੇ ਭਗੌੜੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਤਾਬਕ ਇਹ ਕਾਫੀ ਲੰਬੇ ਸਮੇਂ ਤੋਂ ਫਰਾਰ ਚੱਲ ਰਿਹਾ ਸੀ ਤੇ ਇਸ ਦੀ ਗ੍ਰਿਫਤਾਰੀ ਲਈ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਸੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੜਾਈ ਝਗੜੇ ਤੋਂ ਬਾਅਦ ਇਹ ਘਰ ਤੋਂ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਵੀ ਇਸ ਨੂੰ ਬੇਦਖਲ ਕੀਤਾ ਹੋਇਆ ਸੀ ਤੇ ਇਸ ਤੇ ਇੱਕ ਮੁਕੱਦਮਾ ਪਹਿਲਾਂ ਵੀ ਦਰਜ ਹੈ, ਜਿਸ ਤੇ ਇਹ ਚੋਰੀ ਦੇ ਕੇਸ ਵਿੱਚ ਅੰਦਰ ਗਿਆ ਸੀ ਤੇ ਹੁਣ ਇਸ ਦੀ ਗ੍ਰਿਫਤਾਰੀ ਨਾਲ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਅ, ਹਾਂਜੀ, ਇਹ ਨਾ ਸਾਡੇ ਕੋਲ ਇੱਕ ਮੁਕੱਦਮਾ ਹੈਗਾ ਜੀ ਅ, ਇੱਕ ਸੌ ਇਕਾਹਠ ਡੇਟਡ ਉੱਨੀ ਅੱਠ ਵੀਹ ਸੌ ਬਾਈ। ਸਾਡੇ ਏਸੀ ਅਮਰੀਕ ਚੰਦ ਜੀ ਨੇ ਇਹ ਮੁਕੱਦਮਾ ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਚ ਲਿਆਂਦੀ ਸੀ, ਜਿਸ ਦੌਰਾਨ ਇੱਕ ਦੋਸ਼ੀ ਜਿਹੜਾ ਉਹ ਬੰਟੀ ਭੂਤ, ਉਹ ਅਰੈਸਟ ਕਰ ਲਿਆ ਸੀ ਪਹਿਲੋਂ ਆਪਾਂ, ਤੇ ਇੱਕ ਉਹਦੀ ਘਰ ਵਾਲੀ ਸੀ ਅਮਨ ਗੋਇਲ। ਇਹ ਤੀਜਾ ਜਿਹੜਾ ਦੋਸ਼ੀ ਹੈ, ਇਹ ਫ- ਫਰਾਰ ਹੋਇਆ ਸੀ, ਘਰੋਂ ਭੱਜਾ ਹੋਇਆ ਸੀਗਾ ਤੇ ਇਹਦੇ ਘਰਦਿਆਂ ਨੂੰ ਜਦੋਂ ਵੀ ਕਹਿੰਦੇ ਸੀ, ਉਹਨਾਂ ਨੇ ਕਹਿੰਦੇ ਸੀ ਬੇਦਖਲ ਕੀਤਾ ਹੋਇਆ। ਠੀਕ ਹੈ ਜੀ। ਫਿਰ ਅੱਜ ਏਐਸਆਈ ਅਮਰੀਕ ਚੰਦ ਵੱਲੋਂ ਸਮੇਤ ਪੁਲਿਸ ਪਾਰਟੀ ਕਲੇਅਰ ਵੈਲੀ ਤੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹ ਸਾਡੇ ਅਹ, ਮੁਤਾਬਕ ਰਿਕਾਰਡ ਮਿਤੀ ਚਾਰ ਗਿਆਰਾਂ ਵੀਹ ਸੌ ਚੌਵੀ ਨੂੰ ਪਲੈਂਡਰ ਆਫ ਆਫੈਂਡਰ ਪੀਓ ਹੋ ਚੁੱਕਾ ਹੈ। ਇਹਨੂੰ ਪੀਓ ਨੂੰ ਆਪਾਂ ਅਰੈਸਟ ਕੀਤਾ ਹੈ। ਇਹਦੇ ਖਿਲਾਫ ਮ- ਪਹਿਲਾਂ ਵੀ ਇੱਕ ਥਾਣਾ ਅਹ, ਟਿੱਬਾ ਇਹਨੇ ਆਟੋ ਚੋਰੀ ਕੀਤਾ ਹੋਇਆ ਹੈ। ਮੁਕੱਦਮਾ ਨੰਬਰ ਚੁਹੱਤਰ ਬਟਾ ਚੌਵੀ ਬਟਾ ਤੇਈ, ਸੌਰੀ, ਉਹ ਵੀ ਦਰਜ ਰਜਿਸਟਰ ਹੈ। ਹਾਲੇ ਫਰਦਰ ਕੁਛ ਇਨਵੈਸਟੀਗੇਸ਼ਨ ਜਾਰੀ ਹੈ, ਹੋਰ ਤੱਥ ਕੋ ਸਾਹਮਣੇ ਆਊ ਤੁਹਾਨੂੰ। ਹਾਂ, ਇਹਦੇ ਚ ਇਹ ਹੈ ਜੀ, ਸਾਡੇ ਅਹ, ਜਿਹੜਾ ਮਾਨਯੋਗ ਸਰਕਾਰ ਵੱਲੋਂ ਜੋ ਹੁਕਮਾਂ ਨੇ, ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਡੇਲੀ ਮੀਟਿੰਗ, ਹਫਤੇ 'ਚ ਦਸ ਦਿਨ ਬਾਅਦ ਮੀਟਿੰਗ ਹੋ ਰਹੀ ਹੈ, ਰਿਵਿਊ ਕਰ ਰਹੇ ਨੇ ਉਹ, ਤੇ ਜੋ ਜੋ ਉਹਨਾਂ ਦੇ ਸੀਨੀਅਰ ਅਫਸਰ ਨਾਲ, ਸਾਡੇ ਏਸੀਪੀ ਸਰ, ਸਾਡੇ ਏਡੀਸੀ, ਸਾਰਿਆਂ ਵੱਲੋਂ ਸਾਨੂੰ ਇਹ ਜੋ ਜੋ ਗਾਈਡਲਾਈਨ ਦਿੱਤੀ ਜਾਂਦੀ ਆ, ਉਹਨਾਂ ਦਾ ਸਦਕਾ ਹੀ ਆਪਾਂ ਇਹ ਅਹ, ਜਿਹੜਾ ਵਾ ਸਾਨੂੰ ਅਚੀਵ ਕਰ ਰਹੇ ਹਾਂ ਜੀ।
ਵਿੱਚ ਅਪਰਾਧੀਆਂ ਖਿਲਾਫ ਪੰਜਾਬ ਪੁਲਿਸ ਲਗਾਤਾਰ ਮੁਸਤੈਦ ਨਜ਼ਰ ਆ ਰਹੀ ਹੈ। ਇਸੇ ਕੜੀ ਵਿੱਚ ਲੁਧਿਆਣਾ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਲੁਧਿਆਣਾ ਪੁਲਿਸ ਨੇ ਲੜਾਈ ਝਗੜੇ ਵਿੱਚ ਲੋੜੀਂਦੇ ਭਗੌੜੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਤਾਬਕ ਇਹ ਕਾਫੀ ਲੰਬੇ ਸਮੇਂ ਤੋਂ ਫਰਾਰ ਚੱਲ ਰਿਹਾ ਸੀ ਤੇ ਇਸ ਦੀ ਗ੍ਰਿਫਤਾਰੀ ਲਈ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਸੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੜਾਈ ਝਗੜੇ ਤੋਂ ਬਾਅਦ ਇਹ ਘਰ ਤੋਂ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਵੀ ਇਸ ਨੂੰ ਬੇਦਖਲ ਕੀਤਾ ਹੋਇਆ ਸੀ ਤੇ ਇਸ ਤੇ ਇੱਕ ਮੁਕੱਦਮਾ ਪਹਿਲਾਂ ਵੀ ਦਰਜ ਹੈ, ਜਿਸ ਤੇ ਇਹ ਚੋਰੀ ਦੇ ਕੇਸ ਵਿੱਚ ਅੰਦਰ ਗਿਆ ਸੀ ਤੇ ਹੁਣ ਇਸ ਦੀ ਗ੍ਰਿਫਤਾਰੀ ਨਾਲ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਅ, ਹਾਂਜੀ, ਇਹ ਨਾ ਸਾਡੇ ਕੋਲ ਇੱਕ ਮੁਕੱਦਮਾ ਹੈਗਾ ਜੀ ਅ, ਇੱਕ ਸੌ ਇਕਾਹਠ ਡੇਟਡ ਉੱਨੀ ਅੱਠ ਦੋ ਹਜ਼ਾਰ ਬਾਈ ਸਾਡੇ ਏਐਸਆਈ ਅਮਰੀਕ ਚੰਦ ਜੀ ਨੇ ਇਹ ਮੁਕੱਦਮਾ ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਚ ਲਿਆਂਦੀ ਸੀ, ਜਿਸ ਦੌਰਾਨ ਇੱਕ ਦੋਸ਼ੀ ਜਿਹੜਾ ਉਹ ਬੰਟੀ ਭੂਤ, ਉਹ ਅਰੈਸਟ ਕਰ ਲਿਆ ਸੀ ਪਹਿਲੋਂ ਆਪਾਂ, ਤੇ ਇੱਕ ਉਹਦੀ ਘਰ ਵਾਲੀ ਸੀ ਅਮਨ ਗੋਇਲ। ਇਹ ਤੀਜਾ ਜਿਹੜਾ ਦੋਸ਼ੀ ਹੈ, ਇਹ ਫ- ਫਰਾਰ ਹੋਇਆ ਸੀ, ਘਰੋਂ ਭੱਜਾ ਹੋਇਆ ਸੀਗਾ ਤੇ ਇਹਦੇ ਘਰਦਿਆਂ ਨੂੰ ਜਦੋਂ ਵੀ ਕਹਿੰਦੇ ਸੀ, ਉਹਨਾਂ ਨੇ ਕਹਿੰਦੇ ਸੀ ਬੇਦਖਲ ਕੀਤਾ ਹੋਇਆ। ਠੀਕ ਹੈ ਜੀ। ਫਿਰ ਅੱਜ ਏਐਸਆਈ ਅਮਰੀਕ ਚੰਦ ਵੱਲੋਂ ਸਮੇਤ ਪੁਲਿਸ ਪਾਰਟੀ ਕਲੀਅਰ ਵੈਲੀ ਤੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹ ਸਾਡੇ ਅਹ, ਮੁਤਾਬਕ ਰਿਕਾਰਡ ਮਿਤੀ ਚਾਰ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪਲੈਂਡਰ ਆਫ ਆਫੈਂਡਰ ਪੀਓ ਹੋ ਚੁੱਕਾ ਹੈ। ਇਹਨੂੰ ਪੀਓ ਨੂੰ ਆਪਾਂ ਅਰੈਸਟ ਕੀਤਾ ਹੈ। ਇਹਦੇ ਖਿਲਾਫ ਮ- ਪਹਿਲਾਂ ਵੀ ਇੱਕ ਥਾਣਾ ਅਹ, ਟਿੱਬਾ ਇਹਨੇ ਆਟੋ ਚੋਰੀ ਕੀਤਾ ਹੋਇਆ ਹੈ। ਮੁਕੱਦਮਾ ਨੰਬਰ ਚੁਹੱਤਰ ਬਟਾ ਚੌਵੀ ਬਟਾ ਤੇਈ, ਸੌਰੀ, ਉਹ ਵੀ ਦਰਜ ਰਜਿਸਟਰ ਹੈ। ਹਾਲੇ ਫਰਦਰ ਪੁੱਛ ਇਨਵੈਸਟੀਗੇਸ਼ਨ ਜਾਰੀ ਹੈ, ਹੋਰ ਤੱਥ ਕੋ ਸਾਹਮਣੇ ਆਊ ਤੁਹਾਨੂੰ। ਹਾਂ, ਇਹਦੇ ਚ ਇਹ ਹੈ ਜੀ, ਸਾਡੇ ਅਹ, ਜਿਹੜਾ ਮਾਨਯੋਗ ਸਰਕਾਰ ਵੱਲੋਂ ਜੋ ਹੁਕਮਾਂ ਨੇ, ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਡੇਲੀ ਮੀਟਿੰਗ, ਹਫਤੇ 'ਚ ਦਸ ਦਿਨ ਬਾਅਦ ਮੀਟਿੰਗ ਹੋ ਰਹੀ ਹੈ, ਰਿਵਿਊ ਕਰ ਰਹੇ ਨੇ ਉਹ, ਤੇ ਜੋ ਜੋ ਉਹਨਾਂ ਦੇ ਸੀਨੀਅਰ ਅਫਸਰ ਨਾਲ, ਸਾਡੇ ਏਸੀਪੀ ਸਰ, ਸਾਡੇ ਏਡੀਸੀ, ਸਾਰਿਆਂ ਵੱਲੋਂ ਸਾਨੂੰ ਇਹ ਜੋ ਜੋ ਗਾਈਡਲਾਈਨ ਦਿੱਤੀ ਜਾਂਦੀ ਆ, ਉਹਨਾਂ ਦਾ ਸਦਕਾ ਹੀ ਆਪਾਂ ਇਹ ਅਹ, ਜਿਹੜਾ ਵਾ ਸਾਨੂੰ ਅਚੀਵ ਕਰ ਰਹੇ ਸੀ।